ਭਾਜੀ ਆ ਕਿੱਥੇ ਦਲੇਰ ਗਿਆ ਭਾਜੀ?
ਦਲੇਰ ਭਾਜੀ ਆ ਜਾ।
ਰਹਿਣ ਦੇ ਲੈ, ਹੁਣ ਫੁੱਟੇ ਮੁੜ ਲੱਗ ਪਿਆ ਤੂੰ। ਆਓ।
ਬਰਾਬਰ ਖੜੋ, ਬਰਾਬਰ।
ਬਰਾਬਰ ਹੋ ਜਾਓ।
ਕੋਈ ਗੱਲ ਨਹੀਂ।
ਮਹਾਰਾਜ, ਪਹਿਲਾਂ ਹਾਰ ਹੂਰ ਤਾਂ ਪਾਓ ਉਹਨਾਂ ਦੇ।
ਹਾਰੇ ਪਾਉਣ ਲੱਗੇ ਆ। ਹਾਰ ਪਵਾ ਲਓ ਪਹਿਲਾਂ, ਹਾਰ ਪਵਾ ਲਓ।
ਉਹ ਵੀ ਆ ਗਿਆ ਸਾਰਿਆਂ ਵੱਲੋਂ।
ਆ ਗਿਆ ਜੀ, ਆ ਗਿਆ, ਪਾਓ ਜੀ।
ਬਿਲਕੁਲ ਆ ਗਿਆ ਜੀ, ਕਰੋ ਸ਼ੁਰੂ।
ਉਹ ਗਿਆਨ ਚੰਦ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ, ਇੱਕ ਮਿੰਟ।
ਹੁਣ ਨਾ, ਹੁਣ ਮੇਰੀ ਗੱਲ ਸੁਣ। ਇੱਧਰ ਸਤਨਾਮ ਸਿੰਘ ਤੂੰ ਪਾ। ਹਾਂ ਜੀ, ਹਾਂ। ਸਾਰੇ ਨੂੰ ਪਵਾ ਦੇ, ਸਾਰੇ ਨੂੰ ਪਾ।
ਪਾ ਦੋ, ਇੱਕ ਇਹਦੇ ਪਾਈ ਜਾਣੇ ਹੁਣ।
ਬੋਲੇ ਸੋ ਨਿਹਾਲ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਖੜੇ ਨਾਲ ਕਰਕੇ ਫੋਟੋ ਕਰ ਦਈਏ। ਮਨਜੀਤ ਭਾਜੀ, ਨਾਲ ਨਾਲ ਫੋਟੋ ਕਰ ਦਈਏ।
ਉਹ ਇੱਥੇ ਕੁ ਲਿਆਓ ਥੱਲੇ, ਸਾਰਾ ਗਰੁੱਪ, ਸਾਰੇ ਗਰੁੱਪ ਦੀ।
ਮੈਂ ਹੋਇਆ ਪਰੇ ਨੂੰ।
ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾਤੀ ਆ, ਫੋਟੋ ਖਿੱਚਣੀ ਆ। ਮੈਂ ਲੱਗਾ ਹੀ ਇੱਕ ਮਿੰਟ।
ਆ ਜਾਓ ਨਾਲ ਜੀ, ਫੋਟੋ ਕਰ ਦਈਏ ਨਾਲ, ਆ ਜਾਓ, ਫੋਟੋ ਕਰ ਦਈਏ।
ਭਾਜੀ ਨੂੰ ਬਣਾਏ, ਭਾਜੀ
ਨਿੰਮੇ ਭਾਜੀ ਨਾਲ ਆਓ ਤੁਸੀਂ।
ਏਦਾਂ ਦਾ ਸਾਰੇ ਚੱਕ ਲੈਣੇ ਆ।
ਮਾੜਾ ਪਿੱਛੇ ਨੂੰ ਆਓ ਆਂਟੀ ਜੀ, ਅੱਗੇ ਆ ਜਾਓ ਭਾਈ ਨਾਲ ਆਂਟੀ ਜੀ।
ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਪਿੰਡ ਦਾ ਸਰਪੰਚ ਗੁਰਮੁਖ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੇ ਕੋਟ ਕੋਟ ਧੰਨਵਾਦ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਪਿੰਡ ਨੇ ਸਰਬਸੰਮਤੀ ਦੇ ਨਾਲ ਇਹ ਚੋਣ ਕੀਤੀ ਹੈ ਔਰ ਇਹਨਾਂ ਦੇ ਸਿਰ ਬੜੀ ਜ਼ਿੰਮੇਵਾਰੀ ਆ। ਕਈ ਵਾਰ ਜਿਹੜਾ ਬੰਦਾ ਆਉਂਦਾ ਬਾਹਰੋਂ, ਉਹ ਘਬਰਾਇਆ ਵੀ ਹੁੰਦਾ, ਉਹਨੂੰ ਵੀ ਪਿਆਰ ਨਾਲ ਸਮਝਾਉਣਾ ਪੈਂਦਾ। ਤੇ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ, ਇਹਨਾਂ ਦੇ ਅੱਗੇ, ਇਹਨਾਂ ਦੇ ਹੱਥ ਤੇ ਸਿਰ ਤੇ ਹੱਥ ਰੱਖੇ ਤਾਂ ਕਿ ਇਹ ਡਿਊਟੀ ਨੂੰ ਚੰਗੀ ਤਰ੍ਹਾਂ ਸਮਝਾ ਦੇਣ। ਬਾਕੀ ਜਿਹੜੇ ਪਿਛਲੇ ਕੰਮ ਰਹਿੰਦੇ ਆ, ਉਹ ਵੀ ਰਲ ਮਿਲ ਕੇ ਸਾਰਿਆਂ ਨੇ ਪਿਆਰ ਨਾਲ ਸਤਿਕਾਰ ਨਾਲ ਸਿਰੇ ਚੜਾਉਣੇ ਆ। ਤੇ ਕੋਈ ਵੀ ਕੰਮ ਹੋਵੇ, ਇੱਕ ਦੂਜੇ ਦਾ ਪੁੱਛ ਲੈਣਾ ਦੂਜੇ ਨੂੰ। ਅਸੀਂ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਸਭ ਤੋਂ ਪਹਿਲਾਂ ਸਰਪੰਚ ਸੀ, ਉਹਨਾਂ ਨੂੰ ਪੁੱਛ ਪੁੱਛ ਕੇ ਤੁਰਦੇ ਰਹੇ ਆ। ਇਸ ਕਰਕੇ ਪੁੱਛਣ ਦਾ ਕੋਈ ਗੁਨਾਹ ਨਹੀਂ ਹੁੰਦਾ ਇੱਕ ਦੂਜੇ ਨੂੰ। ਔਰ ਮੈਨੂੰ ਤਾਂ ਕਰਨੈਲ ਸਿੰਘ ਸਿੱਧੇ, ਮੈਨੂੰ ਤਾਂ ਇੰਨੀ ਖੁਸ਼ੀ ਹੋਈ ਆ ਜਦੋਂ ਸਤਨਾਮ ਸਿੰਘ ਨੇ ਨਾਂ ਅਨਾਉਂਸ ਕੀਤਾ ਸਾਬਕਾ ਸਰਪੰਚ ਸਾਹਿਬ ਨੇ। ਮੈਂ ਕਿਹਾ ਪੁੱਛੋ ਕੋਈ ਨਾ, ਮੈਂ ਕਿਹਾ ਜੇ ਪਿੰਡ ਨੂੰ ਇਹੋ ਜਿਹਾ ਪੜ੍ਹਿਆ ਲਿਖਿਆ ਟੀਚਰ ਬੰਦਾ ਜਿਹੜਾ ਐਮਐਸਸੀ ਕੀਤੀ ਹੋਵੇ ਆਪਣੇ ਯੂਨੀਵਰਸਿਟੀ ਚੋਂ, ਉਹ ਮਿਲ ਜਾਵੇ ਰਿਟਾਇਰ ਹੋਇਆ, ਤੇ ਮੈਂ ਪਿੰਡ ਦੇ ਉੱਚੇ ਭਾਗ ਹੋਰ ਕੀ ਹੋ ਸਕਦੇ ਆ। ਮੈਂ ਸਾਰੇ ਪਿੰਡ ਨਗਰ ਨੂੰ ਵੀ, ਸਾਰੇ ਭੈਣ ਭਰਾਵਾਂ ਤੋਂ ਨਗਰ ਸਾਰਾ ਦਾ ਵਧਾਈਆਂ ਵੀ ਦਿੰਦਾ ਔਰ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਕਰਨਾ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ।
ਬਾਣੀ ਜਾ ਕੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਤਿਨੇ ਤਾਪ ਨਿਵਾਰਨ ਹਰ ਦੁਖ ਹੰਤਾ ਸੁਖ ਰਾਸ, ਕਾਹੂ ਲਗੈ ਨ ਕੋਉ ਲਾਗੈ, ਜਨ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਕੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਵਤੀ ਸਿਮਰਿ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਈ। ਅਰਜਨ ਹਰਗੋਬਿੰਦ ਸਿਮਰਤ ਹਰਿ ਰਾਇ, ਗੋਬਿੰਦ ਸਿੰਘ ਹਰਿ ਜਾਈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪੰਥ ਵਾਲੀ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਯਾਦ ਹੈ ਧਰਤੀ ਪਰ ਜੀ।
ਵਾਹਿਗੁਰੂ।
ਆਪ ਜੀ ਦੇ ਪੰਜ ਪਿਆਰੇ ਚਾਰ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਲੋਚੈ, ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਏ। ਪਾਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਤ ਵਾਹਿਗੁਰੂ ਪਾਰ ਉਤਾਰਨਹਾਰ।
ਜੋ ਸ਼ਰਧਾ
ਕਰ ਸੇਵਤ ਵਾਹਿਗੁਰੂ ਪਾਰ ਉਤਾਰਨਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀਓ। ਭਉ ਤਨ ਕੋਈ ਸੇਵੀਐ, ਅਹਨਿਸ ਵਸੈ ਵਿਛੁਆਈ। ਦਰਸ਼ਨ ਵਰਤੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਸੋ ਜੀਐ।
ਪਾਤਸ਼ਾਹ ਮਲ ਜਨਮ ਚੰਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੂ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਈ ਜਿਉ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ ਜੀਉ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਪ੍ਰਭ ਅਰਾਧੀਐ, ਮਿਲ ਸਾਧ ਸਮਾਵੈਂਗੇ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। ਮਨ ਤਨ ਪ੍ਰਭ ਅਰਾਧੀਐ, ਮਿਲ ਸਾਧ ਸਮਾਵੈਂਗੇ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। ਰਾਮ ਨਾਮ ਜੋ ਜਨ ਜਪੈ, ਅਨ ਦਿਨ ਸਦ ਜਾਗੈ। ਪੰਤ ਮੰਤ ਨਾ ਜੋਹੀ, ਤਿਸ ਸਾਖ ਨਾ ਲਾਗੈ। ਰਹਾਉ। ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨਰਾਗੈ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨਰਾਗੈ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਬੈਠੀ ਹੋਈ ਗੁਰੂ ਦੀ ਪਿਆਰੀ ਸਜੀ ਭਰੀ ਸਾਧ ਸੰਗਤ ਜੀਓ, ਆਪ ਬੜੇ ਭਾਗਾਂ ਵਾਲੇ ਹੋ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਜੋ ਅੱਜ ਦਾ ਦਿਨ ਸੁਭਾਗਾ ਦਿਨ ਹੈ, ਆਪ ਸਭ ਨੇ ਮਿਲ ਕਰ
5 ਸਾਲ ਵਾਸਤੇ ਜੋ ਇੱਕ ਪੰਚਾਇਤ ਦੀ ਚੋਣ ਕੀਤੀ ਹੈ, ਜੋ ਸੂਝਵਾਨ ਪੰਚਾਇਤ ਨਿਯੁਕਤ ਕੀਤੀ ਗਈ ਹੈ, ਵਾਹਿਗੁਰੂ ਦੀ ਅਪਾਰ ਕਿਰਪਾ ਹੈ। ਵਾਹਿਗੁਰੂ ਸਾਰਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਨਗਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੱਭਦੇ ਆ ਸਰਪੰਚ ਸਾਹਿਬ।
ਕੋਈ ਗੱਲ ਨਹੀਂ,
ਨਹੀਂ, ਪਾਣੇ ਚਾਹੀਦੇ ਆ।
ਤੋਂ ਸਾਥ ਉਹਦਾ ਬੜਾ ਮੈਂ ਤਾਂ ਪਾਣੀ ਖਾਣੀ ਆ। ਛੋਟਾ।
5-6 ਮਹੀਨੇ ਦਾ।
ਅੱਛਾ, ਨਹੀਂ, ਤੁਸੀਂ ਜ਼ਿਆਦਾ ਆਉਣੇ ਬੜੇ ਜਾਵੇ ਇਹਨਾਂ ਦੀ।
ਚਾਹ ਵੀ ਨਾਲ।